ਇੱਕ ਪੁੱਤਰ ਲਈ ਪਿਤਾ ਹੀ ਉਸ ਦਾ ਸਭ ਕੁਝ ਹੁੰਦਾ, ਖਾਸ ਕਰ ਉਦੋਂ ਜਦੋਂ ਉਹ ਪਿਤਾ ਆਪਣੇ ਬੱਚੇ ਦੇ ਸਾਰੇ ਸੁਪਨੇ ਪੂਰੇ ਕਰਦਾ, ਸਾਰੇ ਸ਼ੌਂਕ ਪੂਰੇ ਕਰਦਾ। ਸਾਰਿਆਂ ਨੂੰ ਪਤਾ ਅਰਜਨ ਢਿੱਲੋਂ ਕਿਵੇਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਸੀ ਤੇ ਉਸਦੇ ਪਿਤਾ ਨੇ ਉਸ ਦਾ ਹਰੇਕ ਸੁਪਨਾ ਪੂਰਾ ਕੀਤਾ। ਜਦੋਂ ਮਸ਼ਹੂਰ ਹੋਇਆ ਗਾਇਕੀ ਦੇ ਵਿੱਚ ਅਰਜਨ ਢਿੱਲੋਂ, ਉਸ ਸਮੇਂ ਉਹਨੇ ਕਿਹਾ ਸੀ ਕਿ ਉਹ ਆਪਣੇ ਪਿਤਾ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਬਹੁਤ ਨੇੜਤਾ ਉਸ ਦੀ ਆਪਣੇ ਪਿਤਾ ਦੇ ਨਾਲ, ਇੱਕ ਦੋਸਤ ਵਾਂਗ ਉਸ ਦੇ ਨਾਲ ਰਹਿੰਦਾ, ਉਸ ਨਾਲ ਹਰੇਕ ਗੱਲ ਸ਼ੇਅਰ ਕਰਦਾ। ਪਰ ਕਾਫੀ ਲੰਮੇ ਸਮੇਂ ਤੋਂ ਅਰਜਨ ਢਿੱਲੋਂ ਦੇ ਫਾਦਰ ਸਾਹਿਬ ਬਿਮਾਰ ਸੀ ਤੇ ਮੋਹਾਲੀ ਦੇ ਹਸਪਤਾਲ ਵਿੱਚ ਕੱਲ੍ਹ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀ ਡਾਇਲਸਿਸ ਕਰਾਉਣ ਦੇ ਲਈ, ਤੇ ਜਿੱਥੇ ਉਹਨਾਂ ਦੀ ਰਿਕਵਰੀ ਨਹੀਂ ਹੋ ਸਕੀ ਤੇ ਉਹਨਾਂ ਨੇ ਆਖਰੀ ਸਾਹ ਲਿਆ। ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਹੋਣ ਕਰਕੇ ਸਾਰੇ ਉਹਨਾਂ ਦੇ ਜੋ ਸੰਗੀ ਸਾਥੀ ਆ, ਜਿੰਨੇ ਵੀ ਵੱਡੇ ਕਲਾਕਾਰ ਆ, ਉਹ ਪਹੁੰਚ ਰਹੇ ਆ ਇਸ ਦੁੱਖ ਦੀ ਘੜੀ ਦੇ ਵਿੱਚ ਕਿ ਅਸੀਂ ਆਪਣੇ ਦੋਸਤ ਦਾ ਜੋ ਦੁੱਖ ਆ ਉਹ ਹੌਲਾ ਕਰ ਸਕੀਏ, ਉਸ ਦਾ ਜੋ ਭਾਰ ਵੰਡਾ ਸਕੀਏ। ਭਾਵੇਂ ਅਰਜਨ ਢਿੱਲੋਂ ਇੱਕ ਵੱਡਾ ਕਲਾਕਾਰ ਆ, ਪਰ ਉਹ ਦਿਲ ਦਾ ਬੜਾ ਇੱਕ ਸਾਫ਼ ਬੰਦਾ। ਕਦੇ ਉਸਨੇ ਇਹ ਨਹੀਂ ਸ਼ੋਅ ਕੀਤਾ ਕਿ ਮੈਂ ਇੱਕ ਮਹਾਨ ਕਲਾਕਾਰ ਆ, ਮੇਰੀ ਲਿਖਤ ਬਹੁਤ ਵਧੀਆ। ਨਾ ਹੀ ਕਦੇ ਉਸਨੇ ਕਿਸੇ ਨਾਲ ਕੋਈ ਕੰਟਰੋਵਰਸੀ ਕੀਤੀ, ਜਿਸ ਕਾਰਨ ਇੰਡਸਟਰੀ ਦੇ ਸਾਰੇ ਕਲਾਕਾਰ ਉਸਦੇ ਦੁੱਖ ਵਿੱਚ ਸ਼ਾਮਲ ਹੋ ਰਹੇ ਆ। ਕਿਉਂਕਿ ਜਦੋਂ ਕੋਈ ਪਰਿਵਾਰ ਦਾ ਜੀਅ ਤੁਰ ਜਾਂਦਾ ਤਾਂ ਉਸ ਦਾ ਦਿਲ ਪੁੱਛਿਆ ਜਾਣਦਾ ਕਿ ਉਸ ਦੇ ਉੱਪਰ ਕੀ ਬੀਤ ਰਹੀ ਆ, ਕਿਉਂਕਿ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਆਪਣੇ ਪਰਿਵਾਰ ਦੇ ਜੀਅ ਦੀ ਪੂਰਤੀ ਨਾ ਕਦੇ ਪੈਸੇ ਨਾਲ ਪੂਰੀ ਹੋ ਸਕਦੀ ਆ ਤੇ ਨਾ ਹੀ ਕਿਸੇ ਹੋਰ ਵਿਅਕਤੀ ਨਾਲ ਪੂਰੀ ਹੋ ਸਕਦੀ ਆ, ਜਿਸ ਕਾਰਨ ਸਾਰੇ ਹੀ ਇਸ ਗੱਲ ਦਾ ਬੜਾ ਅਫਸੋਸ ਕਰਦੇ ਆ ਕਿ ਸ਼ਾਇਦ ਰੱਬ ਉਸ ਨੂੰ ਲੰਮੀ ਉਮਰ ਹੋਰ ਦੇ ਦਿੰਦਾ, ਕੁਛ ਸਮਾਂ ਹੋਰ ਉਹ ਜਿਉਂ ਲੈਂਦੇ ਤੇ ਆਪਣੇ ਪਰਿਵਾਰ ਦੇ ਨਾਲ ਜੋ ਸਮਾਂ ਸੀ ਉਹ ਬਤੀਤ ਕਰ ਲੈਂਦੇ। ਕਿਉਂਕਿ ਇਨਸਾਨ ਦੇ ਕੋਲ ਜਦੋਂ ਉਹਨਾਂ ਦੇ ਪਰਿਵਾਰ ਦਾ ਜੀਅ ਚਲਿਆ ਜਾਂਦਾ ਤੇ ਯਾਦਾਂ ਤੋਂ ਬਿਨਾਂ ਹੋਰ ਕੁਝ ਨਹੀਂ ਰਹਿੰਦਾ, ਸਿਰਫ ਯਾਦ ਹੀ ਆ ਇੱਕ, ਜਿਸ ਦੇ ਸਹਾਰੇ ਉਸ ਨੂੰ ਬਾਕੀ ਰਹਿੰਦੀ ਦੀ ਜ਼ਿੰਦਗੀ ਕੱਟਣੀ ਪੈਂਦੀ ਆ। ਅਰਜਨ ਢਿੱਲੋਂ ਆਪਣੇ ਪਰਿਵਾਰ ਨੂੰ ਬੜਾ ਪਿਆਰ ਕਰਦਾ ਸੀ ਤੇ ਪਰਮਾਤਮਾ ਜੋ ਉਹਨਾਂ ਦਾ ਪਿਤਾ ਉਹਨਾਂ ਤੋਂ ਵਿਛੜਿਆ, ਉਹਨਾਂ ਨੂੰ ਹੌਸਲਾ ਦੇਵੇ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਇਹੀ ਸਾਰੇ ਅਰਦਾਸ ਕਰਦੇ ਆ। ਕਿਉਂਕਿ ਬੜਾ ਵਧੀਆ ਤੇ ਸਿੰਪਲ ਜਿਹਾ ਗਾਇਕ ਸੀ, ਜਿਸ ਕਾਰਨ ਸਾਰੇ ਹੀ ਉਸ ਨੂੰ ਬੜਾ ਪਿਆਰ ਕਰਦੇ ਸੀ। ਇਸ ਗੱਲ ਦਾ ਬੜਾ ਦੁੱਖ ਮਨਾਇਆ ਕਿ ਅੱਜ ਉਸ ਗਾਇਕ ਦੀਆਂ ਅੱਖਾਂ ਦੇ ਵਿੱਚ ਹੰਝੂ ਆ, ਜਿਹੜਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਲੈ ਕੇ ਆਉਂਦਾ ਸੀ।